ਆ ਦੱਸਦੇ ਮੈਨੂੰ ਵੇ, ਆ ਖੇਤੀਬਾੜੀ ਸਣੇ ਕਿੰਨੇ ਕਮਾਉਂਦੇ ਤੈਨੂੰ ਵੇ, ਆ ਖੇਤੀਬਾੜੀ ਸਣੇ ਕਿੰਨੇ ਕਮਾਉਂਦੇ ਤੈਨੂੰ ਵੇ। ਜੱਟ ਵਿਗੜੇ ਤਾਂ ਉਖੜੀ, ਜੱਟ ਵਿਗੜੇ ਤਾਂ ਉਖੜੀ ਕਹਿਣ ਕੁਹਾੜੀ ਹੁੰਦੇ ਆ।
ਪਰ ਤੂੰ ਕੀ ਜਾਣੇ ਜੱਟ ਗਿਆ ਜੱਟ ਜਗਾੜੀ ਹੁੰਦੇ ਆ, ਤੂੰ ਕੀ ਜਾਣੇ ਜੱਟ ਗਿਆ ਜੱਟ ਜਗਾੜੀ ਹੁੰਦੇ ਆ, ਤੂੰ ਕੀ ਜਾਣੇ ਜੱਟ ਗਿਆ ਜੱਟ ਜਗਾੜੀ ਹੁੰਦੇ ਆ। ਹੋ ਠੇਕਿਆਂ ਦੇ ਵਿੱਚ ਹਿੱਸੇ ਕਈਆਂ ਭੱਠੇ ਲਾਏ ਆ, ਵਿੱਚ ਵਿਦੇਸ਼ਾਂ ਜੱਟਾਂ ਕਾਰੋਬਾਰ ਚਲਾਏ ਆ। ਠੇਕਿਆਂ ਦੇ ਵਿੱਚ ਹਿੱਸੇ ਕਈਆਂ ਭੱਠੇ ਲਾਏ ਆ, ਨੀ ਵਿੱਚ ਵਿਦੇਸ਼ਾਂ ਜੱਟਾਂ ਕਾਰੋਬਾਰ ਚਲਾਏ ਆ। ਜੱਟ ਖੋਲ ਕੇ ਬਹਿ ਗਏ, ਜੱਟ ਖੋਲ ਕੇ ਬਹਿ ਗਏ, ਜੱਟ ਖੋਲ ਕੇ ਬਹਿ ਗਏ ਆੜਤ ਦੀਆਂ ਹੱਟਾਂ ਨੂੰ।
ਵੇ ਹੁਕਮ ਕਿਹੜਾ ਦੱਸ ਵੀ ਜੋ ਨਹੀਂ ਆਉਂਦਾ ਜੱਟਾਂ ਨੂੰ, ਵੇ ਹੁਕਮ ਕਿਹੜਾ ਦੱਸ ਵੀ ਜੋ ਨਹੀਂ ਆਉਂਦਾ ਜੱਟਾਂ ਨੂੰ, ਵੇ ਹੁਕਮ ਕਿਹੜਾ ਦੱਸ ਵੀ ਜੋ ਨਹੀਂ ਆਉਂਦਾ ਜੱਟਾਂ ਨੂੰ।
ਓਹੋ
ਟ੍ਰਾਂਸਪੋਰਟਰ ਕੀ ਬਣ ਕੇ ਕਈਆਂ ਸ਼ੈਲਰ ਲਾਇਆ, ਮੈਰਿਜ ਪੈਲਸ ਸਿਨੇਮੇ ਕੋਲਡ ਸਟੋਰ ਬਣਾਇਆ। ਟ੍ਰਾਂਸਪੋਰਟਰ ਕੀ ਬਣ ਕੇ ਕਈਆਂ ਸ਼ੈਲਰ ਲਾਇਆ, ਮੈਰਿਜ ਪੈਲਸ ਸਿਨੇਮੇ ਕੋਲਡ ਸਟੋਰ ਬਣਾਇਆ, ਆ ਮੈਰਿਜ ਪੈਲਸ ਸਿਨੇਮੇ ਕੋਲਡ ਸਟੋਰ ਬਣਾਇਆ।
ਓਹੋ,
ਇਹ ਵੈਰੀ ਦੇ ਵੈਰੀ, ਇਹ ਵੈਰੀ ਦੇ ਵੈਰੀ ਆੜੀ ਦੇ ਆੜੀ ਹੁੰਦੇ ਆ।
ਪਰ ਤੂੰ ਕੀ ਜਾਣੇ ਜੱਟ ਗਿਆ ਜੱਟ ਜਗਾੜੀ ਹੁੰਦੇ ਆ, ਤੂੰ ਕੀ ਜਾਣੇ ਜੱਟ ਗਿਆ ਜੱਟ ਜਗਾੜੀ ਹੁੰਦੇ ਆ, ਤੂੰ ਕੀ ਜਾਣੇ ਜੱਟ ਗਿਆ ਜੱਟ ਜਗਾੜੀ ਹੁੰਦੇ ਆ। ਹੋ ਕਈ ਬਾਗਾਂ ਦੇ ਬਣ ਗਏ ਮਾਲਕ ਕਰਕੇ ਜੱਟ ਤਰੱਕੀ। ਕਈ ਬਾਗਾਂ ਦੇ ਬਣ ਗਏ ਮਾਲਕ ਕਰਕੇ ਜੱਟ ਤਰੱਕੀ। ਜਦ ਅਗਲੀ ਗੱਲ ਦੱਸੂਗਾ ਨਾ ਰਹਿ ਹੱਕੀ ਬੱਕੀ, ਜਦ ਅਗਲੀ ਗੱਲ ਦੱਸੂਗਾ ਨਾ ਰਹਿ ਹੱਕੀ ਬੱਕੀ। ਹੁਣ ਖੇਤਕਾਰਾਂ ਤੇ ਜਾਂਦੇ, ਖੇਤਕਾਰਾਂ ਤੇ ਜਾਂਦੇ, ਖੇਤਕਾਰਾਂ ਤੇ ਜਾਂਦੇ ਭੁੱਲ ਗੱਡਿਆਂ ਦੇ ਪੱਟਾਂ ਨੂੰ।
ਵੇ ਹੁਕਮ ਕਿਹੜਾ ਦੱਸ ਵੀ ਜੋ ਨਹੀਂ ਆਉਂਦਾ ਜੱਟਾਂ ਨੂੰ, ਵੇ ਹੁਕਮ ਕਿਹੜਾ ਦੱਸ ਵੀ ਜੋ ਨਹੀਂ ਆਉਂਦਾ ਜੱਟਾਂ ਨੂੰ, ਵੇ ਹੁਕਮ ਕਿਹੜਾ ਦੱਸ ਵੀ ਜੋ ਨਹੀਂ ਆਉਂਦਾ ਜੱਟਾਂ ਨੂੰ।
ਓਹੋ ਓਹੋ ਜੈ ਹੋ।
ਕਈ ਕਮਾਈਆਂ ਕਰਦੇ ਤੇ ਕੀ ਕਰਨ ਲੜਾਈਆਂ ਵੇ, ਆਪ ਲੱਗ ਕੇ ਕਰੀਆਂ ਜਿੰਨਾ ਖੂਬ ਪੜਾਈਆਂ ਵੇ।
ਓਹੋ
ਕਈ ਕਮਾਈਆਂ ਕਰਦੇ ਤੇ ਕੀ ਕਰਨ ਲੜਾਈਆਂ ਵੇ, ਆਪ ਲੱਗ ਕੇ ਕਰੀਆਂ ਜਿੰਨਾ ਖੂਬ ਪੜਾਈਆਂ ਵੇ।
ਓਹੋ,
ਆਪ ਲੱਗ ਕੇ ਕਰੀਆਂ ਜਿੰਨਾ ਖੂਬ ਪੜਾਈਆਂ ਵੇ। ਜੱਟ ਮੁੱਖ ਮੰਤਰੀ ਬਣ ਗਏ, ਮੁੱਖ ਮੰਤਰੀ ਬਣ ਗਏ ਸਦਾ ਗਾੜੀ ਹੁੰਦੇ ਆ।
ਪਰ ਤੂੰ ਕੀ ਜਾਣੇ ਜੱਟੀਆ ਜੱਟ ਜਗਾੜੀ ਹੁੰਦੇ ਆ, ਤੂੰ ਕੀ ਜਾਣੇ ਜੱਟੀਆ ਜੱਟ ਜਗਾੜੀ ਹੁੰਦੇ ਆ, ਤੂੰ ਕੀ ਜਾਣੇ ਜੱਟੀਆ ਜੱਟ ਜਗਾੜੀ ਹੁੰਦੇ ਆ। ਸੋ ਵੀਰੇ ਹੁਣ ਬੀਬਾ ਜੀ ਨੇ ਸਾਰੇ ਕੰਮ ਗਿਣਾਤੇ, ਇਧਰੋਂ ਮੈਂ ਵੀ ਸਾਰੇ ਕੰਮ ਗਿਣਾਤੇ ਵੀ ਆਪਣੇ ਪਿੰਡਾਂ ਵਾਲੇ ਵੀਰ ਜੱਟ ਵੀਰ ਕਿਹੜੇ ਕਿਹੜੇ ਕੰਮ ਕਰ ਲੈਂਦੇ ਆ। ਪਰ ਵੀਰੇ ਆਪਣੇ ਜੱਟਾਂ ਤੋਂ ਬੜੇ ਚਿਰ ਦਾ, ਬੜੇ ਸਾਲਾਂ ਦਾ ਜੱਟਾਂ ਤੋਂ ਇੱਕ ਕੰਮ ਵਿਚਾਲੇ ਅੜਿਆ ਪਿਆ, ਜੱਟਾਂ ਤੋਂ ਇੱਕ ਕੰਮ ਵਿਚਾਲੇ ਫਸਿਆ ਪਿਆ। ਉਹ ਕਿਹੜਾ ਕੰਮ ਵਿਚਾਲੇ ਫਸਿਆ ਪਿਆ ਮੈਂ ਹੁਣੇ ਦੱਸਣ ਲੱਗਾ, ਮਾੜਾ ਜਿਹਾ ਧਿਆਨ ਨਾਲ। ਹਾਂਜੀ, ਹੋ ਸਿਆਸਤ ਨੂੰ ਲਿਆ ਸਮਝ ਜਮਾ ਖੜਾਉਣਾ ਜੱਟਾਂ ਨੇ। ਆਹ ਗੱਲ ਸਿਆਸਤ ਦੀ ਕਰਨ ਲੱਗੇ, ਮਾੜਾ ਜਿਹਾ ਧਿਆਨ ਦੇ ਕੇ ਸੁਣਿਓ ਵੀ ਕੀ ਗੱਲ ਕਰਨ ਲੱਗੇ। ਕਈ ਕਈ ਤਾਂ ਗਿਆਰਾਂ, ਕਈ ਸਾਡੇ ਸੱਜਣ ਹੈ, ਪਹਿਲਾਂ ਵੋਟਾਂ ਵਾਲੀ ਤਰੀਕ ਉਡੀਕਦੇ ਰਹੇ, ਵੋਟਾਂ ਵੀ ਪੈ ਗਈਆਂ। ਉਸ ਤੋਂ ਬਾਅਦ ਹੁਣ ਲੱਗੇ ਪਏ ਆ, ਕਹਿੰਦੇ ਹਾਏ ਓਏ ਗਿਆਰਾਂ ਕਿੱਦੇ ਚੜੂਗੀ। ਕਈ ਕਈ ਰਾਇ ਬਣਾਈ ਜਾਂਦੇ ਵੀ ਗਿਆਰਾਂ ਨੂੰ ਯਾਰ ਪੱਠੇ ਸੁਨੇਹਾ ਹੀ ਵੱਢ ਲਿਆਵਾਂਗੇ, ਟੀਵੀ ਮੂਹਰੇ ਬੈਠਾਂਗੇ ਸਾਰੇ, ਉਸ ਤੋਂ ਬਾਅਦ ਦੇਖਾਂਗੇ ਵੀ ਕਿਹੜੀ ਬਣਦੀ ਹੈ ਸਰਕਾਰ। ਔਰ ਗੱਲ ਸਿਆਸਤ ਦੀ ਕਰਦੇ, ਮਾੜਾ ਜਿਹਾ ਧਿਆਨ ਦੇ ਕੇ ਸੁਣਿਆ ਵੀ ਕੀ ਗੱਲ ਕਰਨ ਲੱਗਿਆ। ਹਾਂਜੀ, ਇੱਕ, ਦੋ, ਤਿੰਨ, ਚਾਰ। ਓਹੋ, ਹੋ ਸਿਆਸਤ ਨੂੰ ਲਿਆ ਸਮਝ ਜਮਾ ਖੜਾਉਣਾ ਜੱਟਾਂ ਨੇ। ਹਾਂ, ਸਿਆਸਤ ਨੂੰ ਲਿਆ ਸਮਝ ਜਮਾ ਖੜਾਉਣਾ ਜੱਟਾਂ ਨੇ, ਸਿਆਸਤ ਨੂੰ ਲਿਆ ਸਮਝ ਜਮਾ ਖੜਾਉਣਾ ਜੱਟਾਂ ਨੇ। ਹੁਣ ਧਰਮਰਾਜ ਦੀ ਕੁਰਸੀ ਨੂੰ ਹੱਥ ਪਾਉਣਾ ਜੱਟਾਂ ਨੇ। ਹੋ ਸਿਆਸਤ ਨੂੰ ਲਿਆ ਸਮਝ ਜਮਾ ਖੜਾਉਣਾ ਜੱਟਾਂ ਨੇ, ਸਿਆਸਤ ਨੂੰ ਲਿਆ ਸਮਝ ਜਮਾ ਖੜਾਉਣਾ ਜੱਟਾਂ ਨੇ। ਹੁਣ ਧਰਮਰਾਜ ਦੀ ਕੁਰਸੀ ਨੂੰ ਹੱਥ ਪਾਉਣਾ ਜੱਟਾਂ ਨੇ, ਹੁਣ ਧਰਮਰਾਜ ਦੀ ਕੁਰਸੀ ਨੂੰ ਹੱਥ ਪਾਉਣਾ ਜੱਟਾਂ ਨੇ। ਭਿੰਦਰ ਕਹਿੰਦਾ ਸਹਿੰਦੇ, ਭਿੰਦਰ ਕਹਿੰਦਾ ਸਹਿੰਦੇ, ਭਿੰਦਰ ਕਹਿੰਦਾ ਸਹਿੰਦੇ ਆ ਜੱਟ ਡੂੰਘੇ ਫੱਟਾਂ ਨੂੰ।
ਹੁਕਮ ਕਿਹੜਾ ਦੱਸ ਦੇ ਜੋ ਨਹੀਂ ਆਉਂਦਾ ਜੱਟਾਂ ਨੂੰ, ਵੇ ਹੁਕਮ ਕਿਹੜਾ ਦੱਸ ਵੇ ਜੋ ਨੀ ਆਉਂਦਾ ਜੱਟਾਂ ਨੂੰ, ਉਹ ਕੰਮ ਕਿਹੜਾ ਦੱਸ ਵੇ ਜੋ ਨੀ ਆਉਂਦਾ ਜੱਟਾਂ ਨੂੰ, ਨੀ ਉਹ ਕੰਮ ਕਿਹੜਾ ਦੱਸ ਵੇ ਜੋ ਨੀ ਆਉਂਦਾ ਜੱਟਾਂ ਨੂੰ, ਨੀ ਉਹ ਕੰਮ ਕਿਹੜਾ ਦੱਸ ਵੇ ਜੋ ਨੀ ਆਉਂਦਾ ਜੱਟਾਂ ਨੂੰ।
ਓਹੋ, ਓਹੋ, ਤੂੰ ਕੀ ਜਾਣੇ ਜੱਟ ਕੇ ਜੱਟ ਜਗਾੜੀ ਹੁੰਦੇ ਆ, ਤੂੰ ਕੀ ਜਾਣੇ ਜੱਟ ਕੇ ਜੱਟ ਜਗਾੜੀ ਹੁੰਦੇ ਆ, ਤੂੰ ਕੀ ਜਾਣੇ ਜੱਟ ਕੇ ਜੱਟ ਜਗਾੜੀ ਹੁੰਦੇ ਆ, ਤੂੰ ਕੀ ਜਾਣੇ ਜੱਟ ਕੇ ਜੱਟ ਜਗਾੜੀ ਹੁੰਦੇ ਆ। ਉਹ ਤੂੰ ਕੀ ਜਾਣੇ ਜੱਟ ਕੇ ਨੀ ਜੱਟ ਜਗਾੜੀ ਕੀ ਕੀ ਹੁੰਦੇ ਆ। ਤੇ ਮਾਰਦੇ ਤਾੜੀ ਹੁੰਦੇ ਆ, ਕਿਉਂਕਿ ਤਾੜੀ ਜ਼ਰੂਰ ਮਾਰ ਦਿਆ ਕਰਾਂ ਜੀ। ਹਾਂ, thank you ਬਾਜੀ, ਬਹੁਤ ਮਿਹਰਬਾਨੀ। ਤਾੜੀ ਜ਼ਰੂਰ ਮਾਰ ਦਿਆ ਕਰੋ ਜੀ। ਜਦੋਂ ਤੁਸੀਂ ਤਾੜੀ ਨਹੀਂ ਮਾਰਦੇ, ਤੁਹਾਡਾ ਜਾਂਦਾ ਕੱਖ ਨਹੀਂ, ਧਰਮ ਨਾਲ ਸਾਡਾ ਰਹਿੰਦਾ ਹੀ ਕੱਖ ਨਹੀਂ। ਸੋ ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ ਜੀ। ਔਰ ਹਰਦੀਪ ਮਾਨ ਸਾਹਿਬ, ਚੇਅਰਮੈਨ ਸਾਹਿਬ ਮੇਰੇ ਵੱਡੇ ਭਾਈ ਹੈ, ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ ਜੀ, ਕਿਉਂਕਿ ਜਿਨ੍ਹਾਂ ਨੇ ਸਾਨੂੰ ਇੰਨੇ ਵਧੀਆ ਸਰੋਤੇ ਮਿਲਾਏ ਨੇ, ਬਹੁਤ ਵਧੀਆ। ਸੋ ਧੰਨਵਾਦ ਮੇਰੇ ਪਿਆਰੇ ਵੀਰ ਦਾ, ਸਾਡੇ ਟਹਿਣਾ ਸਾਹਿਬ ਹੋਣਾ ਦਾ, ਔਰ ਜਿੰਨੇ ਵੀ ਤਮਾਮ ਦੋਸਤ ਮਿੱਤਰ ਵੀਰ ਭਰਾ ਸਾਡੇ ਬਾਪੂ ਹੋਣੀ ਪਿੱਛੇ ਬੈਠੇ ਨੇ, ਸ਼ੁਕਰੀਆ, ਧੰਨਵਾਦ ਜੀ। ਔਰ ਗੱਲ ਕਰਦਾ ਕਿ ਉੱਥੇ ਤੇਰਾ ਰੱਖਿਆ ਏ ਕੀ ਵੇ ਵੈਰੀਆ, ਜਿੱਥੇ ਤੇਰਾ ਲੱਗਦਾ ਜੀ ਵੇ ਵੈਰੀਆ। ਬਾਈ ਕਹਿੰਦਾ ਆ ਮੇਰਾ ਯਾਰ ਜੁੰਡੀ ਦੇ ਸਾਰੇ ਚੜ ਕੇ ਬਹਿੰਦੇ ਨਿੱਤ ਚੁਬਾਰੇ, ਤੇ ਫਿਰ ਵੱਜਦੇ ਨੇ ਲਲਕਾਰੇ, ਦਾਰੂ ਪੀ ਨੀ ਗੋਰੀਏ, ਹਾਂ ਮਿੱਤਰਾਂ 'ਚ ਲੱਗੇ ਮੇਰਾ ਜੀ ਨੀ ਗੋਰੀਏ, ਦੋਸਤਾਂ 'ਚ ਲੱਗੇ ਮੇਰਾ ਜੀ ਨੀ ਗੋਰੀਏ। ਮੈਂ ਗੱਲ ਕਹਿਣਾ ਹੁੰਦਾ ਵੀ ਆਪਣੇ ਘਰੇ ਜਿੰਨੀ ਮਰਜ਼ੀ ਮਹਿੰਗੀ ਦਾਰੂ ਪਈ ਹੈ, ਆਏ ਹਾਏ ਆ ਗਿਆ ਭਾਈ ਸਾਡਾ ਅੰਕਲ, ਠੀਕ ਹੈ ਜੀ। ਮੈਂ ਗੱਲ ਕਹਿਣਾ ਹੁੰਦਾ ਵੀ ਆਪਣੇ ਘਰੇ ਜਿੰਨੀ ਮਰਜ਼ੀ ਮਹਿੰਗੀ ਦਾਰੂ ਪਈ ਹੈ, ਚਾਰ ਹਜ਼ਾਰ ਵਾਲੀ ਬੋਤਲ ਪਈ ਹੈ, ਪੰਜ ਹਜ਼ਾਰ ਵਾਲੀ ਬੋਤਲ ਪਈ ਹੈ, ਬਾਈ ਜੀ ਇਕੱਲੇ ਬੰਦੇ ਦਾ ਦਾਰੂ ਪੀਣ ਨੂੰ ਜੀ ਨਹੀਂ ਕਰਦਾ। ਜਦੋਂ ਸੱਜਣ ਬੈਠੇ ਆ, ਮਿੱਤਰ ਬੈਠੇ ਆ, ਉਦੋਂ ਦਾਰੂ ਜਿਹੜੀ ਮਰਜ਼ੀ ਹੋਵੇ। ਕਈ ਵਾਰੀ ਅੰਗਰੇਜ਼ੀ ਖਤਮ ਹੋ ਜਾਂਦੀ ਮਹਿਫਲ ਚੋਂ, ਉਦੋਂ ਬਾਅਦ ਦੂਜੀ ਚੱਲ ਪੈਂਦੀ ਹੈ, ਥੋੜੀ ਜਿਹੀ ਘੱਟ ਸਟੈਂਡਰਡ ਵਾਲੀ ਹੁੰਦੀ ਹੈ, ਜਿਹਨੂੰ ਕਹਿੰਦੇ ਨੇ ਠੇਕੇ ਦੀ ਜੁਗਨੀ। ਸੰਤਰਾ, ਗਦਰ, ਪਾਰੋ, ਸੌਂਫੀਆ, ਡੌਨ ਨੰਬਰ ਵਨ, ਸਿਕੰਦਰ, ਗੁਲਾਬ, ਗੁਲਾਬੋ, ਢੋਲ, ਢੋਲ ਕਰਾਣੋ, ਬੜੇ ਤਰ੍ਹਾਂ ਦੀ ਚੱਲੀ ਹੈ ਬਾਈ ਜੀ। ਔਰ ਬੰਦੇ ਦਾ ਮਿੱਤਰਾਂ ਕੋਲੋਂ ਜਾਣ ਨੂੰ ਜੀ ਨਹੀਂ ਕਰਦਾ, ਦੋਸਤਾਂ ਕੋਲੋਂ ਜਾਣ ਨੂੰ ਜੀ ਨਹੀਂ ਕਰਦਾ। ਸੋ ਮਿੱਤਰਾਂ 'ਚ ਲੱਗੇ ਮੇਰਾ ਜੀ ਨਹੀਂ ਗੋਰਗੇ, ਦੋਸਤਾਂ 'ਚ ਲੱਗੇ ਮੇਰਾ ਜੀ ਨਹੀਂ ਗੋਰਗੇ। ਔਰ ਗੱਲ ਸਾਡੇ ਬਾਈ ਸਵਰਨ ਜੀ ਬਠਿੰਡੇ ਵਾਲੇ ਔਰ ਬਾਈ ਬਲਦੇਵ ਠੇਕੇਦਾਰ ਸਾਹਿਬ ਕਿੱਥੇ ਬੈਠੇ ਨੇ, ਮਾੜਾ ਜਿਹਾ ਮੈਨੂੰ ਹੱਥ ਖੜਾ ਕਰਕੇ ਦਿਖਾ ਦਿਓ। ਹਾਂ ਜੀ ਬਲਦੇਵ ਸਿੰਘ ਜੀ, thank you, ਧੰਨਵਾਦ।
ਵਾਹ, ਮਿੱਤਰਾਂ 'ਚ ਲੱਗੇ ਮੇਰਾ ਜੀ ਨੀ ਗੌਰਗੇ, ਦੋਸਤਾਂ 'ਚ ਲੱਗੇ ਮੇਰਾ ਜੀ ਨੀ ਗੌਰਗੇ। ਆ ਜਾ ਵੀ, ਲੈ ਵੀ ਮੇਰੇ ਛੋਟੇ ਵੀਰ, ਵੱਡੇ ਵੀਰ, ਲੈ ਮਾੜੀ ਜੀ ਸੰਭਾਲ ਕੇ ਰੱਖਿਆ ਕਰੋ, ਠੀਕ ਹੈ? ਹਾਂਜੀ। ਹੋ ਰੈਡੀ ਵਨ ਨੀ ready two, one two three four. ਓਹੋ ਯਾ ਯਾ ਓ ਓ ਯਾ ਓ ਓ ਓ ਓ ਓ ਓ ਯਾਹੋ।
ਵੇ ਉੱਥੇ ਤੇਰਾ ਰੱਖਿਆ ਏ ਕੀ ਵੇ ਵੈਰੀਆ, ਜਿੱਥੇ ਤੇਰਾ ਲੱਗਦਾ ਏ, ਵੇ ਜਿੱਥੇ ਤੇਰਾ ਲੱਗਦਾ ਏ ਜੀ ਵੇ ਵੈਰੀਆ, ਉੱਥੇ ਤੇਰਾ ਰੱਖਿਆ ਏ। ਆ ਮੇਰੇ ਵਿੱਚ ਹੈ ਨੀ ਦੱਸ ਕੀ ਵੇ ਵੈਰੀਆ, ਬਾਹਰ ਕਾਹਤੋਂ ਲੱਗੇ ਤੇਰਾ, ਵੇ ਬਾਹਰ ਕਾਹਤੋਂ ਲੱਗੇ ਤੇਰਾ ਜੀ ਵੇ ਵੈਰੀਆ, ਮੇਰੇ ਵਿੱਚ ਹੈ ਨੀ ਦੱਸ।
ਨੀ ਮੇਰੇ ਯਾਰ ਜੁੰਡੀ ਦੇ, ਸਾਰੇ ਯਾਰ ਜੁੰਡੀ ਦੇ। ਕੀ ਕਿਹਾ? ਇੱਥੇ ਮੇਰੇ ਯਾਰ ਬੇਲੀ ਨਹੀਂ? ਉਹ ਭਲੇ ਹੋ ਤੇਰੇ। ਸੋ ਬਾਈ ਜੀ, ਇਹ ਬੀਬਾ ਆਈ ਹੈ ਚੰਡੀਗੜ੍ਹ ਤੋਂ। ਇਹਨੂੰ ਪਤਾ ਲੱਗ ਜਾਏ ਵੀ ਵੀਰ ਦਵਿੰਦਰ ਦੇ ਯਾਰ ਬੇਲੀ ਕਿੱਥੇ ਕਿੱਥੇ ਹੈ। ਜਿੱਧਰਲੇ ਪਾਸੇ ਮੈਂ ਹੱਥ ਕਰਿਆ ਕਰਾਂ, ਵੀਰ ਬਣ ਕੇ ਯਾਰ ਇੱਕ ਵਾਰੀ ਤਾੜੀ ਮਾਰ ਕੇ ਦੱਸ ਦਿਆ ਕਰੋ ਵੀ ਮੇਰੇ ਯਾਰ ਬੇਲੀ ਕਿੱਥੇ ਕਿੱਥੇ ਹੈ। ਨਹੀਂ ਮੇਰੇ ਯਾਰ ਜੁੰਡੀ ਦੇ, ਇੱਧਰ ਯਾਰ ਜੁੰਡੀ ਦੇ। ਆ ਜਮਾ ਮੇਰਾ ਪੱਕਾ ਹੀ ਯਾਰ ਬੇਲੀ ਆ ਗਿਆ, ਰਿਸ਼ਤੇਦਾਰ। ਹੁਣ ਮਗਰਲੇ ਪਾਸੇ ਉਧਰ ਯਾਰ ਜੁੰਡੀ ਦੇ, ਉਹ ਪਿੱਛੇ ਯਾਰ ਜੁੰਡੀ ਦੇ। ਸੈੱਟ ਆਇਓ ਭਾਈ, ਉਹ ਮਗਰਲਿਆਂ ਨੇ ਮੇਰੀ ਕਰਾਤੀ ਬੇਇੱਜ਼ਤੀ। ਇੱਧਰ ਮੈਂ ਹੱਥ ਕੀਤਾ, ਬਾਈਆਂ ਨੇ ਤਾੜੀ ਮਾਰੀ, ਧਰਮ ਨਾਲ ਸਵਾਦ ਹੀ ਆ ਗਿਆ। ਇੱਧਰ ਹੱਥ ਕੀਤਾ, ਇੱਧਰ ਹੱਥ ਕੀਤਾ, ਬਾਈਆਂ ਨੇ ਹੋਰ ਤਾੜੀ ਮਾਰੀ, ਮੈਨੂੰ ਥੋੜਾ ਜਿਹਾ ਹੋਰ ਸਵਾਦ ਆ ਗਿਆ। ਮੈਂ ਮਗਰਲੇ ਪਾਸੇ ਹੱਥ ਕੀਤਾ, ਮੈਂ ਕਿਹਾ ਥੋੜਾ ਜਿਹਾ ਹੋਰ ਸਵਾਦ ਲੈ ਲਈਏ, ਬੀਬਾ ਤੇ ਥੋੜਾ ਜਿਹਾ ਪ੍ਰਭਾਵ ਬਣਾ ਦਈਏ। ਮੈਂ ਮਗਰਲੇ ਪਾਸੇ ਹੱਥ ਕੀਤਾ, ਬਾਈਆਂ ਨੇ ਕੇਰਾਂ ਤਾੜੀ ਮਾਰਨ ਵਾਸਤੇ ਹੱਥ ਤਾਂਹ ਕਰ ਲਏ, ਮੁੜ ਕੇ ਕੱਛਾਂ 'ਚ ਦੇ ਲਏ ਵੀ ਆਪਾਂ ਨੂੰ ਕੀ ਲੋੜ ਆ ਯਾਰ।
ਮੈਨੂੰ ਪਤਾ ਹੈ ਵੀ ਉਹ ਬੰਦੇ ਦੇ ਦਿਲ 'ਚ ਬੇਈਮਾਨੀ ਆ ਗਈ ਵੀ ਹੁਣ ਤਾਂ ਬਾਈ ਵੀਰ ਦਵਿੰਦਰ ਕਹੀ ਜਾਂਦਾ ਮੇਰੇ ਯਾਰ ਜੁੰਡੀ ਦੇ ਸਾਰੇ, ਜਿਹੜੇ ਜਿਹੜੇ ਬੰਦਿਆਂ ਨੇ ਤਾੜੀ ਮਾਰਤੀ ਉਹ ਬਾਈ ਵੀਰ ਦਵਿੰਦਰ ਦੇ ਯਾਰ ਬੇਲੀ ਬਣ ਜਾਣਗੇ। ਬਾਈ ਵੀਰ ਦਵਿੰਦਰ ਭਾਈ ਆਪਦਾ ਫੋਨ ਨੰਬਰ ਦੇ ਜੂ, ਸ਼ਾਮ ਨੂੰ ਪਊਆ ਪਰੇਡ ਜੀ ਕਰਕੇ ਬਾਈ ਨਾਲ ਗੱਲਾਂ ਬਾਤਾਂ ਮਿੱਠੀਆਂ ਮਿੱਠੀਆਂ ਗੱਲਾਂ ਬਾਤਾਂ ਮਾਰ ਲਿਆ ਕਰਾਂਗੇ। ਉਹ ਜਿਹੜੇ ਮਗਰਲੇ ਪਾਸੇ ਵਾਲੇ ਐ ਉਹਨਾਂ ਦੇ ਦਿਲ 'ਚ ਬੇਈਮਾਨੀ ਆ ਗਈ। ਉਹ ਦੂਜੇ ਨੂੰ ਕਹਿੰਦਾ ਯਾਰ ਉਹ ਖੜ ਓਏ ਖੜ, ਕਹਿੰਦਾ ਏਦਾਂ ਕਾਹਲਾ ਨਾ ਹੋ, ਇਹ ਤੋਂ ਬਾਅਦ ਬੀਬਾ ਕਹੂਗੀ ਵੀ ਮੇਰੇ ਯਾਰ ਜੁੰਡੀ ਦੇ ਸਾਰੇ, ਆਪਾਂ ਇਹਦੇ ਵਾਰੀ ਤਾੜੀ ਮਾਰ ਦਿਆਂਗੇ। ਇਹਨੂੰ ਨੀ ਮੈਂ ਕਹਿਣ ਦਾ, ਅੱਜ ਤਾਂ ਮੈਂ ਇਕੱਲੇ ਹੀ ਕਹੂੰ। ਹਾਂਜੀ, ਇੱਕ ਦੋ ਤਿੰਨ ਚਾਰ। ਨਹੀਂ ਮੇਰੇ ਯਾਰ ਜੁੰਡੀ ਦੇ ਸਾਰੇ, ਯਾਰ ਜੁੰਡੀ ਦੇ, ਮੇਰੇ ਯਾਰ ਜੁੰਡੀ ਦੇ ਸਾਰੇ ਕਰਕੇ ਬਹਿੰਦੇ ਨੇ ਤੁਝਵਾਰੇ ਤੇ ਫਿਰ ਵੱਜਦੇ ਨੇ ਲਲਕਾਰੇ। ਦਾਰੂ ਪੀ ਨੀ ਗੋਰੀਏ ਮਿੱਤਰਾਂ ਤੇ ਲੱਗੇ ਮੇਰਾ, ਮਿੱਤਰਾਂ ਤੇ ਲੱਗੇ ਮੇਰਾ ਜੀ ਨੀ ਗੋਰੀਏ, ਦੋਸਤਾਂ ਚ ਲੱਗੇ ਮੇਰਾ, ਦੋਸਤਾਂ ਚ ਲੱਗੇ ਮੇਰਾ ਜੀ ਨੀ ਗੋਰੀਏ, ਮਿੱਤਰਾਂ ਚ ਲੱਗੇ ਮੇਰਾ।
ਵੇ ਦੱਸ ਕਿਹਦੇ ਕੋਲ ਸਾਰਾ ਦਿਨ ਤੂੰ ਗੁਜ਼ਾਰਦਾ, ਪੂਰਾ ਨਾ ਫਿਕਰ ਤੈਨੂੰ ਸ਼ੈਲ ਮੁਟਿਆਰ ਦਾ। ਵੇ ਦੱਸ ਕਿਹਦੇ ਕੋਲ ਸਾਰਾ ਦਿਨ ਤੂੰ ਗੁਜ਼ਾਰਦਾ, ਪੂਰਾ ਨਾ ਫਿਕਰ ਤੈਨੂੰ ਸ਼ੈਲ ਮੁਟਿਆਰ ਦਾ, ਪੂਰਾ ਨਾ ਫਿਕਰ ਤੈਨੂੰ ਚੂੜੇ ਵਾਲੇ ਯਾਰ ਦਾ।
ਨੀ ਜਾ ਕੇ ਬਹਿ ਜਾ ਬੋਹੜਾਂ ਥੱਲੇ, ਸਾਰਾ ਦਿਨ ਹੀ ਪੱਤਾ ਚੱਲੇ। ਜਾ ਕੇ ਬਹਿ ਜਾ ਬੋਹੜਾਂ ਥੱਲੇ, ਸਾਰਾ ਦਿਨ ਹੀ ਪੱਤਾ ਚੱਲੇ। ਤਿੰਨੇ ਯੱਕੇ ਬੱਲੇ ਬੱਲੇ ਪੈਂਦੇ ਸੀ ਨੀ ਗੋਰੀਏ, ਸੱਥ ਵਿੱਚ ਲੱਗੇ ਮੇਰਾ, ਸੱਥ ਵਿੱਚ ਲੱਗੇ ਮੇਰਾ ਜੀ ਨੀ ਗੋਰੀਏ। ਫੇਰਦੇ ਆ ਉੱਥੇ ਗੁਲਾਬ, ਫੇਰਦੇ ਆ ਉੱਥੇ ਗੁਲਾਬੀ ਨੀ ਗੋਰੀਏ, ਸੱਥ ਵਿੱਚ ਲੱਗੇ ਮੇਰਾ। ਦਾ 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 ਦਾ। ਓਹੋ ਜੈ ਹੋ।
ਹਾਂਜੀ ਜੀ ਕਹਿੰਦਾ ਆਖਾਂ ਵੇ ਤੂੰ ਕਿਸੇ ਦਾ ਨੀ ਮੋੜਦਾ, ਫਿਰਦਾ ਆਵਾਰਾ ਵੇਲਾ ਡੱਕਾ ਵੀ ਨੀ ਤੋੜਦਾ। ਹਾਂਜੀ ਜੀ ਕਹਿੰਦਾ ਆਖਾਂ ਵੇ ਤੂੰ ਕਿਸੇ ਦਾ ਨੀ ਮੋੜਦਾ, ਫਿਰਦਾ ਆਵਾਰਾ ਵੇਲਾ ਡੱਕਾ ਵੀ ਨੀ ਤੋੜਦਾ, ਫਿਰਦਾ ਆਵਾਰਾ ਵੇਲਾ ਡੱਕਾ ਵੀ ਨੀ ਤੋੜਦਾ।
ਨੀ ਜਦ ਰੀਠੇ ਜਿੰਨੀ ਖਾਵਾਂ। ਐ ਬਾਈ ਜੀ, ਰੀਠੇ ਜਿੰਨੀ ਖਾਣ ਦਾ ਮਤਲਬ ਹੁੰਦਾ ਵੀ ਬੰਦੇ ਨੇ ਥੋੜੀ ਜੀ ਫੀਮ ਖਾ ਲੈਣੀ। ਕਿਹੜੇ ਕਿਹੜੇ ਬਾਈਆਂ ਦੀ ਖਾਧੀ ਹੈ? ਮਾੜਾ ਜਿਹਾ ਮੈਨੂੰ ਹੱਥ ਖੜਾ ਕਰਕੇ ਦਿਖਾ ਦਿਓ ਯਾਰ, ਕਿਹਦੀ ਕਿਹਦੀ ਖਾਧੀ। ਹਾਂ ਸੋ ਬਾਈ ਜੀ, ਇੰਨੇ ਸੱਜਣ ਬੈਠੇ ਹੋ, ਇੰਨੇ ਮਿੱਤਰ ਬੈਠੇ ਹੋ, ਚਾਰ ਕੁ ਜਣਿਆਂ ਦੀ ਖਾਧੀ ਹੈ। ਮਾੜੀ ਗੱਲ ਮੈਂ ਨਹੀਂ ਕਹਿੰਦਾ, ਮੈਂ ਨਹੀਂ ਕਹਿੰਦਾ, ਸਾਡੇ ਸਿਆਣੇ ਕਹਿੰਦੇ ਵੀ ਜਦੋਂ ਬੰਦਾ ਚਾਲੀ ਕੁ ਸਾਲਾਂ ਤੋਂ ਉੱਪਰ ਹੋ ਜੇ ਉਦੋਂ ਪਹਿਲਾਂ ਨਹੀਂ ਖਾਣੀ ਚਾਹੀਦੀ। ਜਦੋਂ ਬੰਦਾ ਚਾਲੀ ਕੁ ਸਾਲਾਂ ਤੋਂ ਉੱਪਰ ਹੋ ਜਾਏ, ਬੰਦੇ ਨੂੰ ਥੋੜੀ ਜਿਹੀ ਖਾ ਲੈਣੀ ਚਾਹੀਦੀ ਹੈ। ਬੜੀਆਂ ਬਿਮਾਰੀਆਂ ਜਿਹੜੀਆਂ ਬੰਦੇ ਨੂੰ ਨਹੀਂ ਲੱਗਦੀਆਂ। ਸਭ ਤੋਂ ਪਹਿਲਾਂ ਹਾਰਟ ਅਟੈਕ ਨਹੀਂ ਹੁੰਦਾ, ਅਧਰੰਗ ਨਹੀਂ ਹੁੰਦਾ, ਬੰਦੇ ਦੇ ਗੋਡੇ ਨਹੀਂ ਦੁਖਦੇ। ਔਰ ਬਾਈ ਜੀ, ਜਦੋਂ ਬੰਦੇ ਦੀ ਖਾਧੀ ਹੁੰਦੀ ਹੈ, ਘਰੇ ਆ ਕੇ ਜਦੋਂ ਬੰਦੇ ਦੀ ਦਾਰੂ ਪੀਤੀ ਹੈ, ਘਰੇ ਆ ਕੇ ਘਰਾਂ ਵਾਲੀ ਨੂੰ ਕੁੱਟੂ, ਜਵਾਕਾਂ ਨੂੰ ਕੁੱਟੂ, ਘਰਾਂ ਵਾਲੀ ਦੁਖੀ, ਜਵਾਕ ਦੁਖੀ। ਤੇ ਜਦੋਂ ਖਾਧੀ ਹੁੰਦੀ ਹੈ ਧਰਮਣਾ, ਪਹਿਲੀ ਗੱਲ ਬੰਦਾ ਘਰੇ ਆ ਕੇ ਬੋਲਦਾ ਹੀ ਬੜਾ ਸੋਹਣਾ, ਬੜਾ ਮਿੱਠਾ ਬੋਲਦਾ ਹੈ। ਡਰਦਾ।